ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਚੈਨਲ YouTube farmer ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਹਾਰਦਿਕ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੀ। 3 ਮਈ 2024 ਦੀ ਕੀ ਅਪਡੇਟ ਹੈ, ਕੀ ਗਤੀਵਿਧੀਆਂ ਪੰਜਾਬ ਦੇ ਮੌਸਮ ਦੇ ਵਿੱਚ ਰਹਿਣ ਵਾਲੀਆਂ ਨੇ ਤੇ ਕੀ ਅਸਰ ਕਿਸਾਨਾਂ ਦੇ ਉੱਪਰ ਪਵੇਗਾ, ਕਿਉਂਕਿ ਇੱਕ ਪੱਛਮੀ ਸਿਸਟਮ ਪੰਜਾਬ ਦੇ ਉੱਪਰ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ। ਤੂੜੀ ਦਾ ਸੀਜ਼ਨ ਚੱਲ ਰਿਹਾ ਹੈ ਤੇ ਤੂੜੀ ਦੇ ਸੀਜ਼ਨ ਦੇ ਵਿੱਚ ਹਨੇਰੀ ਅਤੇ ਮੀਂਹ ਦੋਨੋਂ ਚੀਜ਼ਾਂ ਦਾ ਬਹੁਤ ਜ਼ਿਆਦਾ ਅਸਰ ਦਿਖਾਈ ਦਿੰਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਖੇਤੀਬਾੜੀ ਸੰਬੰਧੀ ਜਾਂ ਮੌਸਮ ਸੰਬੰਧੀ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਮੌਕੇ ਸਿਰ ਪਹੁੰਚ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਸੈਟਲਾਈਟ ਇਮੇਜ ਫਿਲਹਾਲ ਪੰਜਾਬ ਦੇ ਉੱਪਰ ਸਾਫ਼ ਮੌਸਮ ਦਿਖਾਈ ਦੇ ਰਿਹਾ, ਪਰ ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਉੱਪਰ ਅੱਜ ਲੰਘਦੀ ਹੋਈ ਨਜ਼ਰ ਆਵੇਗੀ। ਸਾਰਾ ਦਿਨ ਟੁੱਟਵੀਂ ਬੱਦਲਵਾਈ ਬਣੀ ਰਹੇਗੀ ਜੀ, ਜਿਸ ਦੇ ਕਾਰਨ ਟੈਂਪਰੇਚਰ ਕੋਈ ਬਹੁਤ ਵੱਡਾ ਵਧਣ ਦਾ ਉਮੀਦ ਨਹੀਂ ਹੈ। ਕੋਈ ਬਹੁਤ ਜ਼ਿਆਦਾ ਗਰਮੀ ਨਹੀਂ ਹੋਵੇਗੀ, ਮੌਸਮ ਠੰਡਾ ਅਤੇ ਥੋੜ੍ਹਾ ਬਹੁਤਾ ਗਰਮੈਸ਼ ਵਾਲਾ ਰਹੇਗਾ, ਐਡੀ ਕੋਈ ਤਪਸ਼ ਨਹੀਂ ਹੋਵੇਗੀ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਅੱਜ ਦੇ ਦਿਨ ਹੁੰਦਾ ਰਹੇਗਾ। ਗੱਲ ਕਰ ਲਈਏ ਆਉਂਦੇ ਪੱਛਮੀ ਸਿਸਟਮ ਦੀ, ਇੱਕ ਪੱਛਮੀ ਸਿਸਟਮ ਪੰਜਾਬ ਦੇ ਉੱਤਰ ਪੱਛਮੀ ਪਾਸੇ ਦੇ ਵਿੱਚ ਬਣਿਆ ਹੋਇਆ ਹੈ, ਜੋ ਕਿ ਹਲਕਾ ਹਲਕਾ ਅੱਗੇ ਵੱਧਦਾ ਹੋਇਆ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ। ਇਸ ਦੀ ਜਿਹੜੀ ਐਂਟਰ ਕਰਨ ਦੀ ਇੱਕ ਮਿਆਦ ਦੇਖੀ ਜਾਵੇ ਤਾਂ ਦਿਨ ਦੇ ਵੇਲੇ ਉਹ ਅੱਧ ਦੁਪਹਿਰ, ਯਾਨੀ ਕਿ 2-3 ਵਜੇ ਤੋਂ ਬਾਅਦ ਪੂਰੇ ਤਰੀਕੇ ਨਾਲ ਪੰਜਾਬ ਦੇ ਨੇੜੇ ਤੇੜੇ ਪਹੁੰਚ ਜਾਵੇਗਾ ਤੇ ਸ਼ਾਮ ਹੁੰਦਿਆਂ ਹੁੰਦਿਆਂ ਰਾਤ ਤੱਕ ਪੂਰੇ ਪੰਜਾਬ ਦੇ ਉੱਪਰੋਂ ਐਕਟੀਵੇਟ ਹੋ ਜਾਵੇਗਾ। ਗੱਲ ਕਰ ਲਈਏ ਇਸ ਦੇ ਦੁਆਰਾ ਹੋਣ ਵਾਲੇ ਅਸਰ ਦੀ, ਕਿਸਾਨ ਵੀਰਾਂ ਦੇ ਉੱਪਰ ਕੀ ਇਸ ਦਾ ਅਸਰ ਹੋਵੇਗਾ, ਕਿਉਂਕਿ ਤੂੜੀ ਦਾ ਸੀਜ਼ਨ ਚੱਲ ਰਿਹਾ ਹੈ। ਅਗਰ ਇਸ ਵਿਚਾਲੇ ਕੋਈ ਹਨੇਰੀ, ਤੂਫਾਨ ਜਾਂ ਕੋਈ ਮੀਂਹ ਛਰਾਟੇਦਾਰ ਆਉਂਦਾ ਹੈ ਤਾਂ ਤੂੜੀ ਦੀ ਫਸਲ ਦਾ ਨੁਕਸਾਨ ਕਾਫੀ ਦਾ ਹੋ ਸਕਦਾ ਹੈ। ਤੇ ਅਗਰ ਗੱਲ ਕਰ ਲਈਏ ਮੌਸਮ ਵਿਭਾਗ ਵੱਲੋਂ ਦਿੱਤੀ ਹੋਈ ਜਾਣਕਾਰੀ ਦੀ, ਤਾਂ ਉਹਦੇ ਵਿੱਚ ਇੱਕ ਹਲਕਾ ਫੁਲਕਾ ਸਪੈਲ ਦੱਸਿਆ ਗਿਆ ਹੈ ਕਿ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਕਿਣਮਣ ਕਾਣੀ ਜਾਂ ਇੱਕ ਅੱਧੇ ਏਰੀਏ ਵਿੱਚ, 5-10 ਕਿਲੋਮੀਟਰ ਦੇ ਏਰੀਏ ਵਿੱਚ ਛਰਾਟੇਦਾਰ ਮੀਂਹ ਹੋ ਸਕਦਾ ਹੈ। ਅਜਿਹਾ ਪੂਰੇ ਪੰਜਾਬ ਵਿੱਚ ਨਹੀਂ ਹੋਵੇਗਾ, ਟੁੱਟਵੇਂ ਹਿੱਸਿਆਂ ਦੇ ਵਿੱਚ ਅਜਿਹੀ ਗਤੀਵਿਧੀ ਹੋ ਸਕਦੀ ਹੈ, ਪਰ ਫਿਰ ਵੀ ਤੁਸੀਂ ਕਿਤੇ ਨਾ ਕਿਤੇ ਆਪਣਾ ਪਰਹੇਜ਼ ਰੱਖੋ, ਕੰਮ ਨੂੰ ਟਾਈਮ ਸਿਰ ਨਿਪਟਾ ਕੇ ਆਪਣੀ ਜੋ ਵੀ ਗਤੀਵਿਧੀਆਂ ਹਨ ਤੁਹਾਡੀਆਂ ਉਹ ਕਰਕੇ ਆਪਣੀ ਜੋ ਵੀ ਤੂੜੀ ਹੈ ਜਾਂ ਕੋਈ ਹੋਰ ਫਸਲ ਤੁਸੀਂ ਵੱਢ ਕੇ ਰੱਖੀ ਹੋਈ ਹੈ ਜਾਂ ਤੁਸੀਂ ਕੋਈ ਖੇਤਾਂ ਦੇ ਵਿੱਚ ਬਿਜਾਈ ਕਰਨੀ ਹੈ, ਉਸ ਨੂੰ ਟਾਈਮ ਦੇ ਹਿਸਾਬ ਨਾਲ ਤੇ ਮੌਸਮ ਨੂੰ ਦੇਖ ਕੇ ਹੀ ਕਰਿਓ, ਕਿਉਂਕਿ ਨਹੀਂ ਤਾਂ ਨੁਕਸਾਨ ਸਿਰਫ ਅਖੀਰ ਵਿੱਚ ਤੁਹਾਡਾ ਹੀ ਹੋਵੇਗਾ। ਤੇ ਅਸੀਂ ਤਾਂ ਸਿਰਫ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ, ਕੰਮ ਤੁਸੀਂ ਆਪਣੇ ਤਰੀਕੇ ਨਾਲ ਸਾਡੀ ਜਾਣਕਾਰੀ ਲੈ ਕੇ ਕਰਨਾ ਹੈ। ਅਜਿਹੀਆਂ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਲਿਆਉਂਦੇ ਰਹਿੰਦੇ ਹਾਂ। ਅਗਰ ਤੁਹਾਨੂੰ ਅਜਿਹੀ ਜਾਣਕਾਰੀ ਦੀ ਲੋੜ ਰਹਿੰਦੀ ਹੈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਦਿਓ ਜੀ।